जिंदा बाँदा बाँदा हक करी जो लड़ता है जेल तो नहीं जाते लोग हक करी जो लड़ता है जेल तो नहीं जाते लोग ऐसे नियर की हैरान पेरी जा सो भी हैरान पेरी नहीं चलेगी नहीं चलेगी नहीं चलेगी हैरान पेरी नहीं चलेगी नहीं चलेगी नहीं चलेगी पहले लगे पहले लगे हाय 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 सरकार मर्दापुर ਜਿੰਦਾਬਾਦ ਜਿੰਦਾਬਾਦ ਹਟਾ ਇੱਕਾ ਜਿੰਦਾਬਾਦ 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 ਹਟਾ ਇੱਕਾ ਜੀ सुरेंद्रਪਾਲ ਸਾਥੀ ਨੇ ਸਾਰੀ ਗੱਲ ਤੁਹਾਨੂੰ ਦੱਸ ਦਿੱਤੀ ਕਿ ਵੀ ਕਿਸ ਤਰੀਕੇ ਨਾਲ ਅਸੀਂ ਅੱਜ ਨਵੀਂ ਮੀਟਿੰਗ ਦਾ ਗਠਨ ਕੀਤਾਗਾ ਸਾਡੀ ਇਹੀ ਮੰਗ ਹੈ ਵੀ ਸਰਕਾਰ ਜਿਹੜੀ 2468 ਦੀ ਲਿਸਟ ਆਈ ਹੈ ਉਹਨਾਂ ਨੂੰ ਜਲਦੀ ਤੋਂ ਜਲਦੀ ਸਕੂਲਾਂ 'ਚ ਜੁਆਇਨ ਕਰਵਾਵੇ ਤੇ ਬਾਕੀ ਜਿਹੜਾ ਬੈਕਲੌਗ ਹੈ ਸਾਡਾ ਉਹਦਾ ਪ੍ਰੋਸੈਸ 15 ਦਿਨਾਂ ਦੇ ਵਿੱਚ ਸ਼ੁਰੂ ਕਰ ਦਿੱਤਾ ਜਾਵੇ ਨਹੀਂ ਤਾਂ ਜਿਵੇਂ ਕਿ ਸਰਕਾਰ ਦਾ ਕੁਛ ਰਹਿਣ ਨਹੀਂ ਸੀ ਦਿੱਤਾ ਉਮੀਦਵਾਰੀ ਅਸੀਂ ਇਹਨਾਂ ਦਾ ਭੰਡੀ ਪ੍ਰਚਾਰ ਕਰਾਂਗੇ ਰਹਿਣ ਅਸੀਂ ਆਮ ਆਦਮੀ ਪਾਰਟੀ ਦਾ ਵੀ ਨਹੀਂ ਕੁਛ ਦੇਣਾ ਇਹ ਸਾਡੀ ਸਰਕਾਰ ਨੂੰ ਸਿੱਧੀ-ਸਿੱਧੀ ਚਤਾਨਣੀ ਹੈ ਤੋਂ ਈਟੀਡੀ ਯੂਨੀਅਨ ਵੱਲੋਂ ਮੈਂ सुरेंद्रਪਾਲ ਗੁਰਦਾਸਪੁਰ ਅੱਜ ਅਸੀਂ 5994 ਭਰਤੀ ਨੂੰ ਲੈ ਕੇ ਇੱਥੇ ਇਕੱਠੇ ਹੋਏ ਆ ਅੱਜ ਬੈਕਲੋਗ ਨੂੰ ਪੂਰਾ ਕਰਾਉਣ ਦੇ ਲਈ ਜਿਹੜਾ 2994 ਬੈਕਲੋਗ 5994 ਭਰਤੀ ਵਿੱਚ ਆਇਆ ਸੀ ਉਸ ਬੈਕਲੋਗ ਨੂੰ ਪੂਰਾ ਕਰਾਉਣ ਦੇ ਲਈ ਨਵੀਂ ਕਮੇਟੀ ਦਾ ਗਠਨ ਕੀਤਾ ਗਿਆ ਸੋ ਬੈਕਲੋਗ ਨੂੰ ਲੈ ਕੇ ਸਰਕਾਰ ਜਿਹੜੀ ਉਹ ਕੰਨੀ ਵਟ ਰਹੀ ਹੈ ਸੋ ਸਰਕਾਰ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਆ ਕਿ ਬੈਕਲੋਗ ਮਾਨ ਜੋ ਸੁਪਰੀ ਸੁਪਰੀਮ ਕੋਰਟ ਦੇ ਹੁਕਮਾਂ ਦੇ ਮੁਤਾਬਕ ਜਿਹੜਾ ਉਹ ਪਹਿਲਾਂ ਭਰਿਆ ਜਾਣਾ ਬੰਦਾ ਸਰਕਾਰ ਨੇ ਜਿਹੜਾ 2400 ਸਮਥਿੰਗ ਦੀ ਜਿਹੜੀ ਲਿਸਟ ਪਾ ਕੇ ਤਾਂ ਜਿਹੜਾ ਇਹਨੂੰ ਠੰਡੇ ਬਸਤੇ ਵਿੱਚ ਜਿਹੜਾ ਭਰਤੀ ਨੂੰ ਜਿਹੜਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਆ ਕਿ ਇਹ ਕੰਮ ਜਿਹੜਾ ਪਿਛਲੀਆਂ ਸਰਕਾਰਾਂ ਵਾਂ ਜਿਹੜਾ ਤੁਸੀਂ ਕਰਨ ਜਾ ਰਹੇ ਆ ਆਪਾਂ ਚੱਲਣ ਨਹੀਂ ਦੇਣਾ ਜਿਨ੍ਹਾਂ ਸਾਥੀਆਂ ਦੀ ਲਿਸਟ ਆ ਚੁੱਕੀ ਆ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਸਕੂਲਾਂ ਦੇ ਵਿੱਚ ਜੁਆਇਨ ਕਰਵਾਇਆ ਜਾਵੇ ਔਰ ਜਿਹੜੀ ਰੈਂਦੀ ਭਰਤੀ ਆ ਉਹਦੀ ਜਿਹੜੀ ਸਕਰੂਟੀ ਕਰਵਾ ਕੇ ਤਾਂ ਉਹਦੀ ਵੀ ਜਿਹੜੀ ਲਿਸਟ ਤਿਆਰ ਕਰਕੇ ਤਾਂ ਜਿਹੜੀ ਸਾਨੂੰ ਸਕੂਲਾਂ ਦੇ ਵਿੱਚ ਪਹੁੰਚਾਇਆ ਜਾਵੇ ਕਿਉਂਕਿ ਮਾਨਯੋਗ ਹਾਈ ਕੋਰਟ ਦੇ ਹੁਕਮ ਵੀ ਜਿਹੜੇ ਉਹ ਇਹੀ ਕਹਿੰਦੇ ਨੇ ਕਿ 6 ਮਹੀਨੇ ਦੇ ਅੰਦਰ ਅੰਦਰ ਇਹ ਭਰਤੀ ਮੁਕੰਮਲ ਕੀਤੀ ਜਾਵੇ ਪਰ ਸਰਕਾਰ ਇਹ ਨਾ ਸੋਚ ਕੇ ਬਹਿਗੇ ਕਿ ਅਸੀਂ 6 ਮਹੀਨਿਆਂ ਦੇ ਵਿੱਚ ਸ਼ੁਰੂਆਤ ਕਰਨੀ ਹੈ ਸੋ ਇਹ ਸ਼ੁਰੂਆਤ ਨਹੀਂ ਇਹਨੂੰ ਮੁਕੰਮਲ ਕਰਨਾ ਹੈ ਜੇਕਰ ਸਰਕਾਰ ਮੁਕੰਮਲ ਕਰਨ ਤੋਂ ਵਲਵਟਦੀ ਆ ਤੇ ਅਸੀਂ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਅਸੀਂ ਸੰਘਰਸ਼ ਲਈ ਬਿਲਕੁਲ ਤਿਆਰ ਬਰ ਤਿਆਰ ਆ ਕਿਸੇ ਵੀ ਵੇਲੇ ਵੀ ਸੰਘਰਸ਼ ਜਿਹੜਾ ਉੱਠਿਆ ਜਾ ਸਕਦਾ ਸੋ ਸਰਕਾਰ ਨੂੰ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਸਾਡਾ ਜਿਹੜਾ ਬੈਕਲੋਗ ਆ ਇਹਦਾ ਪ੍ਰੋਸੈਸ ਆ ਜਿਹੜਾ ਜਲਦੀ ਤੋਂ ਜਲਦੀ ਪੋਰੇਆ ਜਾਵੇ ਜੇਕਰ ਬੈਕਲੋਗ ਦੇ ਪ੍ਰੋਸੈਸ ਨੂੰ ਜਿਹੜਾ ਪੇਲੇ ਬਸਤੇ ਦੇ ਵਿੱਚ ਪਾਇਆ ਗਿਆ ਤਾਂ ਸਰਕਾਰ ਨੂੰ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਤਿੱਖੇ ਸੰਘਰਸ਼ ਦਾ ਸਾਹਮਣਾ ਕਰਨਾ ਪਏਗਾ ਨਾਲ ਦੇ ਗਵੰਡੀ ਰਾਜ ਹਰਿਆਣਾ ਦੇ ਬਟੇੜੀਆਂ ਇਲੈਕਸ਼ਨ ਹੋਣ ਜਾ ਰਹੇ ਨੇ ਤਾਂ ਉੱਥੇ ਅਸੀਂ ਭਾਰੀ ਮਾਤਰਾ ਦੇ ਵਿੱਚ ਕਿੱਡ ਨੂੰ ਲੈ ਕੇ ਤਾਂ ਉੱਥੇ ਨਾਲ ਦਾ ਤਿੱਖੇ ਰੋਦ ਦੇ ਵਿੱਚ ਜਿਹੜਾ ਰੋਦ ਜਿਹੜਾ ਉਹ ਜ਼ਰੂਰ ਕਰਾ